ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਅਮਰੀਕਾ ਗਏ 2 ਭਾਰਤੀ ਵਿਦਿਆਰਥੀਆਂ ਨੂੰ ਮਿਲੀ ਦਰਦਨਾਕ ਮੌਤ, ਪੁਲ ਤੋਂ ਹੇਠਾਂ ਡਿੱਗੀ ਕਾਰ। ਭਾਰਤ ਹੁਣ ਕੋਈ ਵੀ ਨਿਊਕਲੀਅਰ ਬਲੈਕਮੇਲ ਸਹਿਣ ਨਹੀਂ ਕਰੇਗਾ, ਪੀਐਮ ਮੋਦੀ। ਅਮਰੀਕਾ ਤੇ ਚੀਨ ਵਿਚਾਲੇ ਵਪਾਰ ਸਮਝੌਤੇ ਤੇ ਬਣੀ ਸਹਿਮਤੀ। ਚੰਡੀਗੜ੍ਹ ਸਮੇਤ ਕਈ ਸ਼ਹਿਰਾਂ ਤੋਂ ਉਡਾਨਾਂ ਰੱਦ, ਇੰਡੀਗੋ ਅਤੇ ਏਅਰ ਇੰਡੀਆ ਨੇ ਜਾਰੀ ਕੀਤੀ ਨਵੀਂ ਐਡਵਾਈਜ਼ਰੀ। ਮਜੀਠਾ ਹਲਕੇ 'ਚ ਜ਼ਹਿਰੀਲੀ ਸ਼ਰਾਬ ਦਾ ਕਹਿਰ, 3 ਪਿੰਡਾਂ ਦੇ 15 ਨੌਜਵਾਨਾਂ ਦੀ ਹੋਈ ਮੌਤ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਦੇ ਪੈਂਸਿਲਵੇਨੀਆ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕਾਰ ਦੇ ਦਰਖਤ ਨਾਲ ਟਕਰਾਉਣ ਮਗਰੋਂ ਪੁਲ ਤੋਂ ਹੇਠਾਂ ਡਿੱਗਣ ਕਾਰਨ ਉਸ ਵਿੱਚ ਸਵਾਰ ਭਾਰਤੀ ਮੂਲ ਦੇ 2 ਵਿਦਿਆਰਥੀਆਂ ਦੀ ਮੌਤ ਹੋ ਗਈ ਹੈ। ਅਧਿਕਾਰੀਆਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਹੈ, ਜਿਨ੍ਹਾਂ ਦੱਸਿਆ ਹੈ ਕਿ ਬੀਤੇ ਦਿਨੀ ਵਾਪਰੇ ਇਸ ਹਾਦਸੇ ਦੇ ਵਿੱਚ ਕਾਰ ਦੀ ਅਗਲੀ ਸੀਟ ਤੇ ਬੈਠਾ ਇੱਕ ਹੋਰ ਵਿਅਕਤੀ ਵੀ ਜ਼ਖਮੀ ਹੋ ਗਿਆ ਤੇ ਉਸ ਨੂੰ ਇਲਾਜ ਦੇ ਲਈ ਸਥਾਨਕ ਹਸਪਤਾਲ ਲਿਜਾਂਦਾ ਗਿਆ। ਨਿਊਯਾਰਕ ਸਥਿਤ ਭਾਰਤੀ ਕੌਂਸਲੇਟ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ ਹੈ ਕਿ ਇਸ ਮੰਦਭਾਗੇ ਸੜਕ ਹਾਦਸੇ ਬਾਰੇ ਜਾਣ ਕੇ ਕਾਫੀ ਦੁੱਖ ਹੋਇਆ ਹੈ। ਇਸ ਹਾਦਸੇ ਦੇ ਵਿੱਚ ਕਲੀਵਲੈਂਡ ਸਟੇਟ ਯੂਨੀਵਰਸਿਟੀ ਵਿੱਚ ਪੜ੍ਹ ਰਹੇ ਭਾਰਤੀ ਮੂਲ ਦੇ 20 ਸਾਲਾਂ ਵਿਦਿਆਰਥੀ ਮਾਨਵ ਪਟੇਲ ਅਤੇ 23 ਸਾਲਾ ਸੌਰਵ ਪ੍ਰਭਾਕਰ ਦੀ ਜਾਨ ਚਲੀ ਗਈ ਹੈ। ਆਪਰੇਸ਼ਨ ਸਿੰਦੂਰ ਦੌਰਾਨ ਪਾਕਿਸਤਾਨ ਉੱਤੇ ਕਾਰਵਾਈ ਮਗਰੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਹਿਲੀ ਵਾਰ ਲੋਕਾਂ ਨੂੰ ਸੰਬੋਧਨ ਕੀਤਾ। ਇਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਪਾਕਿਸਤਾਨ ਨੇ ਸਾਡੇ ਸਕੂਲਾਂ, ਕਾਲਜਾਂ, ਗੁਰਦੁਆਰਿਆਂ, ਮੰਦਰਾਂ ਤੇ ਨਾਗਰਿਕਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ। ਪਾਕਿਸਤਾਨ ਨੇ ਸਾਡੇ ਫੌਜੀ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ, ਪਰ ਇਸ ਵਿੱਚ ਵੀ ਪਾਕਿਸਤਾਨ ਖੁਦ ਬੇਨਕਾਬ ਹੋ ਗਿਆ ਹੈ। ਦੁਨੀਆ ਨੇ ਦੇਖਿਆ ਹੈ ਕਿ ਕਿਵੇਂ ਪਾਕਿਸਤਾਨ ਦੇ ਡਰੋਨ ਅਤੇ ਪਾਕਿਸਤਾਨ ਦੀਆਂ ਮਿਜ਼ਾਈਲਾਂ ਭਾਰਤ ਦੇ ਸਾਹਮਣੇ ਤਿਣਕੇ ਵਾਂਗ ਡਿੱਗ ਪਈਆਂ। ਭਾਰਤ ਦੇ ਸ਼ਕਤੀਸ਼ਾਲੀ ਹਵਾਈ ਰੱਖਿਆ ਪ੍ਰਣਾਲੀ ਨੇ ਇਸ ਨੂੰ ਅਸਮਾਨ ਵਿੱਚ ਹੀ ਤਬਾਹ ਕਰ ਦਿੱਤਾ। ਪਾਕਿਸਤਾਨ ਨੂੰ ਚੇਤਾਵਨੀ ਦਿੰਦੇ ਹੋਏ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਜੇਕਰ ਭਾਰਤ ਤੇ ਕੋਈ ਅੱਤਵਾਦੀ ਹਮਲਾ ਹੁੰਦਾ ਹੈ ਤਾਂ ਇਸ ਦਾ ਢੁਕਵਾਂ ਜਵਾਬ ਦਿੱਤਾ ਜਾਵੇਗਾ।
कोई भी न्यूक्लियर ब्लैकमेल भारत नहीं सहेगा। न्यूक्लियर ब्लैकमेल की आड़ में पनप रहे आतंकी ठिकानों पर भारत सटीक और निर्णायक प्रहार करेगा। तीसरा, हम आतंक की सरपरस्त सरकार और आतंक के आकाओं को अलग अलग नहीं देखेंगे।
ਉਧਰ ਅਮਰੀਕਾ ਤੇ ਚੀਨ ਵਿੱਚ ਜਨੇਵਾ ਵਿੱਚ ਟ੍ਰੇਡ ਡੀਲ ਤੇ ਸਹਿਮਤੀ ਬਣ ਗਈ ਹੈ। ਜੀ ਹਾਂ, ਦੋਵੇਂ ਦੇਸ਼ਾਂ ਨੇ ਟੈਰਿਫ ਦੇ ਵਿੱਚ 115% ਦੀ ਕਟੌਤੀ ਦਾ ਐਲਾਨ ਕੀਤਾ ਹੈ। ਦੋਵਾਂ ਦੇਸ਼ਾਂ ਵਿੱਚ ਹੋਏ ਸਮਝੌਤੇ ਮੁਤਾਬਿਕ ਅਮਰੀਕੀ ਚੀਨੀ ਸਮਾਨ ਤੇ 30% ਦੀ ਟੈਰਿਫ ਲਗਾਏਗਾ। ਉਧਰ ਦੂਜੇ ਪਾਸੇ ਚੀਨ ਅਮਰੀਕੀ ਸਮਾਨ ਤੇ 10% ਦੀ ਟੈਰਿਫ ਲਗਾਏਗਾ। ਦੋਵੇਂ ਦੇਸ਼ਾਂ ਵਿੱਚ ਟੈਰਿਫ ਵਿੱਚ ਇਹ ਕਟੌਤੀ ਫਿਲਹਾਲ 90 ਦਿਨਾਂ ਦੇ ਲਈ ਹੋਈ ਹੈ। 2 ਦਿਨਾਂ ਦੀ ਗੱਲਬਾਤ ਤੋਂ ਬਾਅਦ ਦੋਵੇਂ ਦੇਸ਼ਾਂ ਵਿੱਚ ਇਹ ਸਮਝੌਤਾ ਹੋਇਆ ਹੈ। ਚੀਨ ਨਾਲ ਚੱਲ ਰਹੇ ਟ੍ਰੇਡ ਵਾਰ ਵਿੱਚ ਇਸ ਨੂੰ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਵੱਡੀ ਜਿੱਤ ਮੰਨਿਆ ਜਾ ਰਿਹਾ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Dr. Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਭਾਰਤ ਅਤੇ ਪਾਕਿਸਤਾਨ ਵਿਚਕਾਰ ਜੰਗਬੰਦੀ ਸਮਝੌਤੇ ਤੋਂ ਬਾਅਦ 32 ਹਵਾਈ ਅੱਡਿਆਂ ਤੇ ਸਿਵਲ ਉਡਾਨਾਂ 12 ਮਈ ਤੋਂ ਮੁੜ ਸ਼ੁਰੂ ਕੀਤੀਆਂ ਗਈਆਂ ਸੀ। ਇਹਨਾਂ ਵਿੱਚ ਜੰਮੂ, ਲੇਹ, ਜੋਧਪੁਰ, ਅੰਮ੍ਰਿਤਸਰ, ਭੁਜ, ਜਾਮਨਗਰ, ਚੰਡੀਗੜ੍ਹ ਅਤੇ ਰਾਜਕੋਟ ਵਰਗੇ ਪ੍ਰਮੁੱਖ ਸ਼ਹਿਰ ਸ਼ਾਮਿਲ ਸਨ। ਹਾਲਾਂਕਿ ਇੰਡੀਗੋ ਅਤੇ ਏਅਰ ਇੰਡੀਆ ਨੇ 13 ਮਈ ਲਈ ਇਹਨਾਂ ਸ਼ਹਿਰਾਂ ਤੋਂ ਉਡਾਨਾਂ ਰੱਦ ਕਰਨ ਦਾ ਐਲਾਨ ਕੀਤਾ ਹੈ। ਇੰਡੀਗੋ ਨੇ ਆਪਣੀ ਐਡਵਾਈਜ਼ਰੀ ਦੇ ਵਿੱਚ ਕਿਹਾ ਹੈ ਕਿ ਜੰਮੂ, ਲੇਹ, ਜੋਧਪੁਰ, ਅੰਮ੍ਰਿਤਸਰ, ਭੁਜ, ਜਾਮਨਗਰ, ਚੰਡੀਗੜ੍ਹ ਅਤੇ ਰਾਜਕੋਟ ਤੋਂ ਆਉਣ ਜਾਣ ਵਾਲੀਆਂ ਸਾਰੀਆਂ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਯਾਤਰੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਯਾਤਰਾ ਕਰਨ ਤੋਂ ਪਹਿਲਾਂ ਏਅਰਲਾਈਨ ਦੀ ਵੈਬਸਾਈਟ ਚੈੱਕ ਕਰਨ ਜਾਂ ਕਸਟਮਰ ਕੇਅਰ ਨਾਲ ਸੰਪਰਕ ਕਰਨ ਤਾਂ ਕਿ ਯਾਤਰੀਆਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਪੇਸ਼ ਨਾ ਆਵੇ। ਉਧਰ ਅੰਮ੍ਰਿਤਸਰ ਦੇ ਮਜੀਠਾ ਵਿੱਚ ਨਕਲੀ ਸ਼ਰਾਬ ਪੀਣ ਨਾਲ 15 ਲੋਕਾਂ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਮਜੀਠਾ ਦੇ ਤਿੰਨਾਂ ਪਿੰਡਾਂ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਇਹਨਾਂ ਵਿੱਚ ਪਿੰਡ ਪੰਘਾਲੀ, ਮਰੜੀ ਕਲਾਂ ਅਤੇ ਥਰੀਏਵਾਲ ਦੇ ਨੌਜਵਾਨ ਸ਼ਾਮਿਲ ਨੇ। ਇਸ ਮੌਕੇ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਉਕਤ ਪਿੰਡਾਂ ਦੀਆਂ ਪੰਚਾਇਤਾਂ ਅਤੇ ਮੁਹਤਬਰਾਂ ਨਾਲ ਮਿਲ ਕੇ ਉਹਨਾਂ ਨੂੰ ਕਿਹਾ ਹੈ ਕਿ ਉਹ ਆਪਣੇ ਪਿੰਡਾਂ ਦੇ ਸ਼ਰਾਬ ਪੀਣ ਦੇ ਆਦੀ ਲੋਕਾਂ ਦਾ ਪਤਾ ਕਰਨ ਅਤੇ ਜੇਕਰ ਉਹਨਾਂ ਨੇ ਬੀਤੀ ਰਾਤ ਜ਼ਹਿਰੀਲੀ ਸ਼ਰਾਬ ਪੀਤੀ ਹੈ ਤਾਂ ਉਹਨਾਂ ਨੂੰ ਤੁਰੰਤ ਨੇੜਲੇ ਸਰਕਾਰੀ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਜਾਵੇ ਤਾਂ ਜੋ ਹੋਰ ਮੌਤਾਂ ਹੋਣ ਤੋਂ ਰੋਕਿਆ ਜਾ ਸਕੇ। ਇਸ ਦੌਰਾਨ ਸਾਰੀ ਘਟਨਾ ਸੰਬੰਧੀ ਪੁਲਿਸ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ। ਪੁਲਿਸ ਨੇ ਜ਼ਹਿਰੀਲੀ ਸ਼ਰਾਬ ਤੇ ਬੋਲਦਿਆਂ ਕਿਹਾ ਹੈ ਕਿ ਦੋ ਮੁੱਖ ਮੁਲਜ਼ਮ ਪ੍ਰਭਜੀਤ ਅਤੇ ਉਸ ਦੇ ਭਰਾ ਸਮੇਤ 5 ਦੀ ਗ੍ਰਿਫਤਾਰੀ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਜ਼ਹਿਰੀਲੀ ਸ਼ਰਾਬ ਵੇਚਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਬਟਾਲਾ ਵਿੱਚ ਇੱਕ ਸ਼ੋਰੂਮ ਮਾਲਕ ਵੱਲੋਂ ਖੁਦ ਤੇ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਉਹ ਸ਼ੋਰੂਮ ਤੋਂ ਬਾਹਰ ਆਉਂਦਾ ਹੈ ਤਾਂ ਉਸ ਤੇ ਕੁਝ ਨੌਜਵਾਨ ਗੋਲੀਆਂ ਚਲਾ ਦਿੰਦੇ ਨੇ ਤੇ ਸ਼ੋਰੂਮ ਮਾਲਕ ਸੜਕ ਤੇ ਡਿੱਗ ਜਾਂਦਾ ਹੈ। ਪਰ ਜਦੋਂ ਮਾਮਲਾ ਪੁਲਿਸ ਕੋਲ ਪਹੁੰਚਿਆ ਤਾਂ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਇਹ ਸਭ ਫੇਕ ਫਾਇਰਿੰਗ ਸੀ। ਇਸ ਸੰਬੰਧੀ ਐਸਐਸਪੀ ਸੋਹੇਲ ਕਾਸਿਮ ਮੀਰ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਸਾਰੇ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ। ਦਰਅਸਲ ਸ਼ੋਰੂਮ ਮਾਲਕ ਨੇ ਫਿਰੌਤੀ ਦੀ ਆੜ ਦੇ ਵਿੱਚ ਸਿਕਿਉਰਿਟੀ ਲੈਣ ਲਈ ਖੁਦ ਤੇ ਗੋਲੀਆਂ ਚਲਵਾਈਆਂ ਸਨ। ਇਹ ਸਾਰੀ ਸਾਜ਼ਿਸ਼ ਸ਼ੋਰੂਮ ਮਾਲਕ ਨੇ ਖੁਦ ਰਚੀ ਸੀ। ਇਸ ਮਾਮਲੇ ਦੇ ਵਿੱਚ ਸ਼ੋਰੂਮ ਮਾਲਕ ਸਣੇ ਇਸ ਵਾਰਦਾਤ ਦੇ ਵਿੱਚ ਸ਼ਾਮਿਲ ਨੌਜਵਾਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ।
29 ਅਪ੍ਰੈਲ 2025 ਨੂੰ ਸ਼ਾਮ ਕਰੀਬਨ 9:48 ਮਿੰਟ ਤੇ ਬਟਾਲਾ ਸ਼ਹਿਰ ਦੇ ਇੱਕ ਨਾਮੀ ਤੇ ਮਸ਼ਹੂਰ ਗਾਰਮੈਂਟ ਸਟੋਰ ਹੈ, ਲੰਡਨ ਫੈਸ਼ਨ ਗਾਰਮੈਂਟ ਸ਼ੋਰੂਮ। ਇਹ ਜੱਸਾ ਸਿੰਘ ਹਾਲ ਸਿਟੀ ਬਟਾਲਾ ਉੱਥੇ ਪੈਂਦਾ ਹੈ। ਤਾਂ ਉੱਥੇ ਆ ਕੇ ਤਿੰਨ ਅਣਪਛਾਤੇ ਬੰਦੇ ਆ ਕੇ ਗੋਲੀਆਂ ਮਾਰਦੇ ਹੈ ਦੁਕਾਨ ਤੇ ਉੱਤੇ। ਤਾਂ ਇਹ ਬੜਾ ਸੰਗੀਨ ਅਪਰਾਧ ਸੀਗਾ। ਤਾਂ ਜਦੋਂ ਇਨਸੀਡੈਂਟ ਹੁੰਦਾ ਹੈ, ਨਾਲ ਨਾਲ ਫੇਸਬੁੱਕ ਤੇ ਇੱਕ ਧਰਮਾ ਸੰਧੂ ਨਾਮ ਦਾ ਇੱਕ ਬੰਦਾ ਇਹਦੀ ਰਿਸਪੌਂਸਿਬਿਲਟੀ ਚੁੱਕਦਾ ਹੈ। ਇਹਦਾ ਇਮੀਡੀਏਟਲੀ ਇੱਕ FIR number 70 2025 ਦਾ ਸਿਟੀ ਬਟਾਲਾ ਥਾਣੇ ਦੇ ਵਿੱਚ ਦਰਜ ਹੁੰਦਾ ਹੈ। ਤਾਂ ਕਾਫੀ ਦਿਨਾਂ ਤੱਕ ਇਹ ਆਪਰੇਸ਼ਨ ਚਲਾ। ਇਹ 'ਚ ਬਹੁਤ ਮਿਹਨਤ ਕਰਕੇ eventually on base of human int and technical input Batala police ਨੇ ਇਹ ਜਿਹੜਾ ਕੇਸ ਹੈ ਟਰੇਸ ਕਰ ਲਿਆ। ਸੋ ਜਦੋਂ ਕੇਸ ਟਰੇਸ ਹੋਇਆ, ਇਨੀਸ਼ੀਅਲੀ ਇਹਦੇ ਵਿੱਚ ਅਸੀਂ ਜਿਹੜਾ ਸ਼ੂਟਿੰਗ ਮੋਡਿਊਲ ਹੈ, ਉਹਦੇ ਜਿਹੜੇ ਤਿੰਨ ਬੰਦੇ ਅਣਪਛਾਤੇ ਸ਼ੁਰੂ ਦੇ ਵਿੱਚ ਸੀਗੇ, ਉਹਨਾਂ ਦੀ ਗ੍ਰਿਫਤਾਰੀ ਹੋਈ। ਉਹਦੇ ਵਿੱਚ ਜਿਹੜੇ ਤਿੰਨ ਬੰਦੇ ਆਏ, ਇੱਕ ਦਾ ਨਾਮ ਹੈ ਰਾਜਵੀਰ ਸਿੰਘ। ਰਾਜਵੀਰ ਸਿੰਘ ਖਿਲਚੀਆਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਜਦੋਂ ਬਾਅਦ ਚ ਅਸੀਂ ਪੁੱਛਿਆ ਤਾਂ he was the shooter who actually shot at the spot. ਇਸ ਤੋਂ ਇਲਾਵਾ ਇੱਕ ਬਲਵਿੰਦਰ ਉਰਫ ਰਾਹੁਲ ਅਸੀਂ ਫੜਿਆ। ਇਹ ਉਸ ਮੋਟਰਸਾਈਕਲ ਨੂੰ ਡਰਾਈਵ ਕਰ ਰਿਹਾ ਸੀਗਾ ਜਿਹੜਾ ਮੌਕੇ ਵਾਰਦਾਤ ਤੇ ਗਿਆ ਸੀਗਾ। ਇਹ ਵਡਾਲਾ ਇੱਕ ਪਿੰਡ ਹੈ, ਤਰਨਤਾਰਨ ਚ ਪੈਂਦਾ, ਉੱਥੋਂ ਦਾ ਹੈ। ਤੀਜਾ ਇਹਦੇ 'ਚ ਜਿਹੜਾ ਬੰਦਾ ਫੜਿਆ ਗਿਆ, ਇੱਕ ਸੁਖ ਸਹਿਜਪ੍ਰੀਤ ਹੈ। ਇਹ ਵਿਚਾਲੇ ਮੋਟਰਸਾਈਕਲ ਦੇ ਵਿੱਚ ਵਿਚਾਲੇ ਬੈਠਾ ਸੀਗਾ। ਇਹ ਰਸੂਲਪੁਰ ਤਰਨਤਾਰਨ ਦਾ ਸੀਗਾ। ਤਾਂ ਜਦੋਂ ਬੰਦੇ ਫੜੇ ਗਏ, ਇਹਦੇ ਵਿੱਚ ਸਾਰੀ ਜਿਹੜੀ ਕਨਸਪੀਰੇਸੀ ਜਿਹੜੀ ਖੁੱਲ ਗਈ।
ਉਧਰ ਗੁਰਦਾਸਪੁਰ ਦੇ ਕਸਬਾ ਦੀਨਾਨਗਰ ਬਾਈਪਾਸ ਨੇੜੇ ਰਾਵੀ ਹੋਟਲ ਦੇ ਸਾਹਮਣੇ ਸਕੂਟੀ ਤੇ ਸਵਾਰ ਪਤੀ ਪਤਨੀ ਨੂੰ ਅਚਾਨਕ ਤੇਜ਼ ਰਫ਼ਤਾਰ ਕਾਲੇ ਰੰਗ ਦੀ ਸਕਾਰਪੀਓ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਪਤੀ ਪਤਨੀ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਦੋਵੇਂ ਪਤੀ ਪਤਨੀ ਆਪਣੀ ਧੀ ਨੂੰ ਮਿਲ ਕੇ ਵਾਪਿਸ ਆਪਣੀ ਸਕੂਟੀ ਤੇ ਸਵਾਰ ਹੋ ਕੇ ਕਿਸੇ ਹੋਰ ਰਿਸ਼ਤੇਦਾਰ ਕੋਲ ਜਾ ਰਹੇ ਸਨ। ਜਦ ਉਹ ਦੀਨਾਨਗਰ ਬਾਈਪਾਸ ਰਾਵੀ ਹੋਟਲ ਦੇ ਸਾਹਮਣੇ ਪਹੁੰਚੇ ਤਾਂ ਉਹਨਾਂ ਵੱਲੋਂ ਪਿੰਡ ਕੋਠੇ ਲੋਹਗੜ੍ਹ ਨੂੰ ਜਾਂਦੀ ਸੜਕ ਨੂੰ ਕ੍ਰਾਸ ਕਰਨਾ ਸੀ, ਪਰ ਇੱਕ ਤੇਜ਼ ਰਫ਼ਤਾਰ ਆ ਰਹੀ ਸਕਾਰਪੀਓ ਨੇ ਦੋਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਹ ਟੱਕਰ ਇੰਨੀ ਭਿਆਨਕ ਸੀ ਕਿ ਦੋਵਾਂ ਪਤੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਪਤੀ ਪਤਨੀ ਦੀ ਪਹਿਚਾਣ ਕਰਤਾਰ ਚੰਦ ਅਤੇ ਸ਼ਾਂਤੀ ਦੇਵੀ ਵਜੋਂ ਹੋਈ ਹੈ। ਉਧਰ ਦੀਨਾਨਗਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਸ ਹਾਦਸੇ ਕਾਰਨ ਇਲਾਕੇ ਅੰਦਰ ਸੋਗ ਦੀ ਲਹਿਰ ਹੈ।
ਆਪਣੇ ਅਜੇ ਕੁਮਾਰ ਆ। ਮੈਂ ਇਸ ਟਾਈਮ ਆਪਣੇ ਦਫ਼ਤਰ ਮੌਜੂਦ ਸੀ। ਮੈਨੂੰ ਆਪਣੇ ਭੂਆ ਜੀ ਦੇ ਬੇਟੇ ਦਾ ਫੋਨ ਆਇਆ, ਮੇਰੇ ਦਾ ਨਾ ਮੇਰੇ ਮਾਤਾ ਆਪਣੇ ਵੱਡੇ ਭੂਆ ਦੇ ਵੱਡੇ ਫੁੱਫੜ ਜੀ ਦਾ ਇੱਥੇ ਬਾਈਪਾਸ ਤੇ ਐਕਸੀਡੈਂਟ ਹੋ ਗਿਆ, ਜਿਹਦੇ ਮੌਕੇ ਤੇ ਡੈਥ ਹੋ ਗਈ ਆ। ਤੇ ਮੈਂ ਫੋਨ ਸੁਣਦੇ ਸਾਰ ਹੀ ਮੈਂ 10-15 ਮਿੰਟ ਮੈਂ ਵੀ ਮੌਕੇ ਤੇ ਆ ਗਿਆ ਤੇ ਪਤਾ ਲੱਗਾ ਉਹਨਾਂ ਨੂੰ ਪੋਸਟਮਾਰਟਮ ਵਾਸਤੇ ਗੁਰਦਾਸਪੁਰ ਲੈ ਗਏ ਨੇ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਸਰ, ਆਪਣੇ ਇਹਨਾਂ ਦਾ ਪਿੰਡ ਹੈਗਾ ਜੀ ਰਾਵਲ ਗਾਬਰੀਆਂ, ਤੇ ਆਪਣੇ ਇਹਨਾਂ ਦੀ ਬੇਟੀ ਇੱਕ ਵਿਆਹੀ ਆ ਝੰਡੇ ਚੱਕ ਦੀ, ਤੇ ਬੇਟੀ ਤੋਂ ਹੋ ਕੇ ਆਪਣੇ ਮੁੜ ਕੇ ਆਪਣੇ ਲੋਹਗੜ੍ਹ ਪਿੰਡ ਜਾ ਰਹੇ ਸੀ ਆਪਣੀ ਭੈਣ ਕੋਲ ਮੇਰੇ ਭੂਆ ਜੀ, ਤੇ ਇੱਥੇ ਬਾਈਪਾਸ ਤੇ ਹੋਇਆ ਜੀ ਉਹਨਾਂ ਦਾ।
ਇਹ ਰਾਵੀ ਪੈਲੇਸ ਦੇ ਲਾਗੇ ਥਾਣਾ ਦੀਨਾਨਗਰ ਦੇ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਵਾਪਰਿਆ ਵਾ, ਜਿਸ ਦੇ ਵਿੱਚ ਇੱਕ ਹਸਬੈਂਡ ਵਾਈਫ ਹੈਗੇ ਸੀਗੇ, ਉਹਨਾਂ ਦੀ ਡੈਥ ਹੋ ਗਈ ਹੈ। ਸਕੂਟੀ ਤੇ ਆ ਰਹੇ ਸੀਗੇ, ਜਿਨ੍ਹਾਂ ਦਾ ਨਾਮ ਕਰਤਾਰ ਚੰਦ ਸਨ of Dattu Ram ਤੇ ਉਹਨਾਂ ਦੀ ਪਤਨੀ ਦਾ ਨਾਮ ਸ਼ਾਂਤੀ ਦੇਵੀ ਸੀਗਾ। ਇਹ ਪਿੰਡ ਰਾਵਲ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਦਾ ਐਕਸੀਡੈਂਟ ਇੱਕ ਸਕਾਰਪੀਓ ਗੱਡੀ ਜਿਹੜਾ PB 77A 7989 ਦੇ ਨਾਲ ਹੋਇਆ ਵਾ। ਮੌਕੇ ਤੋਂ ਡਰਾਈਵਰ ਭੱਜ ਗਏ ਨੇ, ਬਾਕੀ ਗੱਡੀ ਕਬਜ਼ੇ 'ਚ ਲੈ ਲਈ ਗਈ ਹੈ ਤੇ ਜਿੱਦਾਂ ਦੇ ਬਿਆਨ ਦਿੱਤੇ ਜਾਣਗੇ ਵੈਸੇ ਤਫਤੀਸ਼ ਅਮਲ 'ਚ ਲਿਆਂਦੀ ਜਾਣਗੇ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।